ਹਾਂਜੀ ਸਰ ਕੀ ਨਾਂ ਜੀ ਆਪਣਾ ਭੁਪਿੰਦਰ ਸਿੰਘ ਸਰਪੰਚ ਕਿਹੜੇ ਪਿੰਡ ਤੋਂ ਜੀ ਪਿੰਡ ਬਹਾਨੀ ਫਵਾੜਾ ਕੀ ਮਾਮਲਾ ਸਰ ਜੜੀਆਂ ਚ ਗੋਲੀਆਂ ਵਗੈਰਾ ਚਲੀਆਂ ਪਿੰਡ 'ਤੇ ਮਾਮਲਾ ਜੀ ਰਾਤ ਦਾ ਹੀ ਹੈ ਕੋਈ ਅਣਜਾਣ ਤੇ ਸੀਗੇ ਕੋਈ ਕਿਸੇ ਨਾ ਬੈਰ ਵਿਰੋਧ ਤਾਂ ਹੈ ਨਹੀਂਗਾ ਕਿਸੇ ਦਾ ਵੀ ਜਾਨੀ ਕਿ ਪਤਾ ਨਹੀਂ ਹੈਗਾ ਜਾਨੀ ਕਿ ਕੀ ਚੱਕਰ ਹੋਇਆ ਜਾਨੀ ਕਿ ਸਵੇਰੇ ਹੀ ਪਤਾ ਲੱਗਿਆ ਬਈ ਜਾਨੀ ਕਿ ਜਦੋਂ 6:00 ਹੋਏ ਸੀਗੇ ਛਟੜਾਂ ਦੇ ਵਿੱਚ ਦੇਖੇ ਉਹ ਵੀ ਅਸੀਂ ਥੋੜਾ ਜਿਹਾ ਲੇਟ ਹੀ ਦੇਖੇ ਤਾਂ ਬਾਕੀ ਬਾਕੀ ਕੋਈ ਗੱਲ ਤਾਂ ਇੱਡੀ ਕੋਈ ਹੈ ਨਹੀਂ ਸੀਗੀ ਨਾ ਪਹਿਲਾਂ ਤੋਂ ਆ ਕਿਸੇ ਨਾਲ ਨਾ ਪਹਿਲਾਂ ਅੱਗੇ ਆ ਕੋਈ ਵੀ ਹੈਗੀ ਕਿੰਨੇ ਕ ਬੀਤੀ ਸਰ ਘਟਣਾ ਜੀ ਇਹ ਕੋਈ ਰਾਤ ਦੀ ਆ 1:30 ਵਜੇ ਜੀ ਅੱਛਾ ਜੀ ਤੇ ਤੁਹਾਨੂੰ ਕੋਈ ਪ੍ਰਾਣੀ ਰੰਝਿਸ ਲੱਗ ਰਹੀ ਹੈ ਨਹੀਂ ਰੰਝਿਸ਼ ਕੋਈ ਵੀ ਨਹੀਂ ਸਾਡੀ ਤਾਂ ਕਿਸੇ ਨਾਲ ਵੀ ਨਹੀਂ ਹੈਗੀ ਰੰਝਿਸ਼ ਨਾ ਪਹਿਲਾਂ ਸੀਗੀ ਨਾ ਹੁਣ ਅੱਗੇ ਆ ਤਾਂ ਕਿਸ ਮਕਸਦ ਨਾਲ ਦੇਖ ਰਹੇ ਹੋ ਲੁੱਟ ਖੋਜ ਆ ਕਰਨ ਆਏ ਜਾਂ ਕਿਸ ਤਰ੍ਹਾਂ ਕੋਈ ਦੁਸ਼ਮਣੀ ਜਾਂ ਤਦਨਨੀ ਲੱਗ ਰਹੀ ਹੈ ਕੁਝ ਵੀ ਨਹੀਂ ਜੀ ਹੁਣ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਕੁਝ ਵੀ ਤੇ ਸਾਰ ਦੁਕਾਨਾਂ ਬੰਦੀ ਸੀਗੀਆਂ ਜਦੋਂ ਗੋਲੀ ਚੱਲੀ ਸੀਗੀਆਂ ਦੁਕਾਨਾਂ ਬੰਦੀ ਸੀਗੀਆਂ ਯਾਨੀ ਕਿ ਤਾਲੇ ਲੱਗੇ ਹੋ ਸੀਗੇ ਆਪਣੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆਂ ਹਾਂਜੀ ਲੱਗੇ ਇਹਨਾਂ ਦੇ ਵਿੱਚ ਕੋਈ ਬੰਦੇ ਵਿਅਕਤੀ ਕਿਸੇ ਜਿਹੜੇ ਆਏ ਦੋ ਜਣੇ ਕਿੰਨੇ ਵਿਅਕਤੀ ਸੀਗੇ ਡੋਟਾ ਦੋ ਜਣੇ ਕਦ ਤੇ ਆਏ ਸਰ ਸੀਗੇ ਮੋਟਰਸਾਈਕਲ ਤੇ ਕਿਹੜਾ ਮੋਟਰਸਾਈਕਲ ਸੀ ਜੀ ਮੋੜਾ ਨਹੀਂ ਪਤਾ ਤੇ ਕਿੰਨੇ ਸਰ ਰਾਉਂਡ ਫਾਇਰ ਹੋਏ ਆ ਕੋਈ 6-7 ਹੋਣਗੇ ਜੀ ਚਾਰ-ਸਾ ਸ਼ਟਰਾਂ ਦੇ ਵਿੱਚ ਲੱਗੇ ਹੋ ਆ ਤਾਂ ਬਾਕੀ ਇੱਕ-ਦੋ ਥੱਲੇ ਹੋਣਗੇ ਜੀ ਕੋਈ ਨੁਕਸਾਨ ਤਾਂ ਨਹੀਂ ਕਰਕੇ ਕੇ ਕਿਸੇ ਹੋਰ ਦਾ ਨਹੀਂ ਹੋਰ ਨਹੀਂ ਨੁਕਸਾਨ ਕੋਈ ਨਹੀਂ ਹੋਇਆ ਜੀ ਹਾਂਜੀ ਠੀਕ ਹੀ ਮੋਕੇ ਤੇ ਪੁਲਿਸ ਆ ਗਈ ਸੀ ਹਾਂਜੀ ਹਾਂਜੀ ਜੀ ਜਦੋਂ ਇਹਨਾਂ ਨੂੰ ਪਤਾ ਲੱਗਾ ਆ ਗਏ ਸਰ ਕਿਤੇ ਰਾਣੀਪੁਰ ਵਾਲਾ ਮੈਟਰ ਤਾਂ ਨਹੀਂ ਚਾਰ ਦਿਨ ਪਹਿਲਾਂ ਵੀ ਗੋਲੀ ਚੱਲੀ ਸੀ ਉਸ ਮੈਟਰ ਵਿੱਚ ਕੋਈ ਨਹੀਂ ਉਹਦੇ ਵਿੱਚ ਨਹੀਂ ਸਾਨੂੰ ਕੁਝ ਪਤਾ ਜੀ ਹਾਂਜੀ ਉਹ ਕੋਈ ਅਲੱਗ ਹੋਊਗਾ ਜੀ ਕੋਈ ਤੁਹਾਡਾ ਕੋਈ ਪਹਿਲਾਂ ਲੜਾਈ ਝਗੜਾ ਹੋਵੇ ਕੋਈ ਲੱਕ ਡਾ ਜਾਂ ਇਹ ਜੇ ਜੇ ਕਰਕੇ ਗੋਲੀ ਚੱਲੀ ਕੋਈ ਲੜਾਈ ਝਗੜਾ ਨਹੀਂ ਸਾਡੇ ਨਾਲ ਵੇਹੇ ਨਾ ਵੀ ਨਹੀਂ ਹੈਗਾ ਪਿੰਡ ਦੇ ਵਿੱਚ ਕੀ ਜਿਹੜੇ ਵਿਅਕਤੀ ਕੈਮਰੇ 'ਚ ਆਇਆ ਉਹਨਾਂ ਦੀ ਸ਼ਕਲਾਂ ਲੱਗ ਰਹੀਆਂ ਨਹੀਂ ਨਹੀਂ ਮੁੱਲ ਬੇਟੇ ਸੀ ਉਹਨਾਂ ਦੇ ਈ ਮੰਗ ਕਰਦੇ ਹੁਣ ਪ੍ਰਸ਼ਾਸਨ ਕੋਲ ਇਨਸਾਫ ਦੀ ਬਸ ਜੋ ਵੀ ਹੈਗਾ ਜੀ ਠੀਕ ਆ ਜੋ ਵੀ ਨਹੀਂ ਕਰਨਾ ਕਰ ਲੈਣਾ ਬਈ ਠੀਕ ਠੀਕ ਆ ਹਲੋ ਮੈਂ ਇੱਕ ਮਿੰਟ ਸਰ ਕੀ ਮਾਮਲਾ ਹੈ ਜਿਹੜਾ ਪਿੰਡ ਬਹਾਨੀ ਪਹੁੰਚਿਆ ਜੀ ਅੱਜ ਮੈਨੂੰ ਸਰਪੰਚ ਘਟਨ ਦਸੰਗ ਜੀ ਦਾ ਫੋਨ ਗਿਆ ਸੀ ਜਿਨ੍ਹਾਂ ਨੇ ਦੱਸਿਆ ਕਿ ਮੇਰੇ ਛਤਰਾ ਦੇ ਵਿੱਚੋਂ ਚਾਰ ਗੋਲੀਆਂ ਲੱਗੀਆਂ ਹੋਈਆਂ ਤੇ ਦੋ ਸਾਨੂੰ ਮੌਕੇ ਤੇ ਰਿਪੋਰਟ ਬRAND ਹੋਈਆਂ ਤੇ ਇਹ ਮਾਮਲਾ ਸੀ ਗੋਲੀ ਚਲਾਈ ਆ ਅੰਸ਼ਸ਼ਤੇ ਦੇਖ ਤੇ ਜੀ ਕੁਣ ਨਾ ਐਸੀ ਸੰਦੇਸ਼ ਸਿੰਘ ਖਾਨਾ ਰਾਹੁਲ ਸਿੰਘ ਤਨਾਤ ਆ ਤੇ ਮੈਂ ਡਿਊਟੀ ਉੱਤੇ ਸੀ ਜੇ ਉਦੀ ਮੈਨੂੰ ਫੋਨ ਪਹੁੰਚਿਆ ਤੇ ਮੈਂ ਆਪਣੀ ਪੁਲਿਸ ਫੋਰਸ ਦੇ ਨਾਲ ਕੰਡ ਬਹਾਨੀ ਪੁੱਜਾ ਤੇ ਜਾ ਕੇ ਮੌਕੇ ਤੇ ਸਾਰਾ ਜਾ। ਸਰ ਕੀ ਨਾਮ ਆ ਸਰਪੰਚ ਸਾਹਿਬ ਦਾ? ਭਿੰਦਰ ਸਿੰਘ ਸਰਪੰਚ ਇਸ ਮਜੂਦਾ ਸਰਪੰਚ ਨੇ ਪਾਇੰਡ ਦੇ। ਹਾਂਜੀ ਸਰ ਮਜੂਦਾ ਸਰਪੰਚ। ਸਰ ਕਾਰਨ ਪਤਾ ਲੱਗਾ ਗੋਲੀਆਂ ਦਾ ਕਾਰਨ ਕੀ ਸੀਗੇ ਜੀ? ਕਹਿੰਦੇ ਵੀ ਚੈੱਕ ਕਰ ਰਹੇ ਹਾਂ ਖੰਡਾਲਦੇ ਹਾਂ ਲੱਭਣ ਦੀ ਕੋਸ਼ਿਸ਼ ਇਹ ਹੁੰਦੀ ਹੈ। ਕਹਿੰਦੇ ਕੋਈ ਦੀ ਘਟਨਾ ਹੈ ਸਰ। ਕੋਈ ਰਾਤ 1:00 ਵਜੇ ਤੋਂ ਬਾਅਦ ਦੀ ਪੰਚਤ ਮੰਡ ਦੀ। ਕਿੰਨੇ ਲੱਗ ਰਿਹਾ ਤੁਹਾਨੂੰ ਮੋਕੇ ਤੁਸੀਂ ਪਹੁੰਚ ਕੇ ਕੀ ਦੇਖਿਆ ਕਿੰਨੇ ਗਰਾਉਂਡ ਚੱਲੇ ਆ ਚਾਰ ਰੌਣਕ ਚੱਲੇ ਹੋਏ ਆ ਦੋ ਮੈਸੋ ਕਿਥੇ ਲੱਭ ਸਰ ਦੁਕਾਨਾਂ ਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਉਹਨਾਂ ਦੀ ਰਿਕਾਰਡਿੰਗ ਚੈੱਕ ਕੀਤੀ ਤੁਸੀਂ ਕਿੰਨੇ ਬੰਦੇ ਸੀਗੇ ਦੋ ਦੋ ਬੰਦੇ ਸੀ ਚਾਹਦੇ ਤੇ ਆਏ ਸੀਗੇ ਸਰ ਮੋਟਰਸਾਈਕਲ ਤੇ ਕੋਈ ਪਛਾਣਿਆ ਜਾਂਦੇ ਬੰਦੇ ਉਹ ਨਹੀਂ ਉਹਨਾਂ ਦੇ ਮੂੰਹ ਬੱਤੇ ਸਰ ਸਰਪੰਚ ਸਾਹਿਬ ਨੇ ਦੱਸਿਆ ਕੋਈ ਮਾਮਲਾ ਕੀ ਹੈ ਕੋਈ ਪੁਰਾਣਾ ਰੰਜਿਸ਼ ਕੋਈ ਇਹੋ ਹੀ ਦੱਸ ਰਹੇ ਵੀ ਸਾਡੀ ਕੋਈ ਇਸ ਨਾਲ ਕੋਈ ਰੰਜਿਸ਼ ਨਹੀਂ ਵੀ ਤੇ ਸਾਡੀ ਪੁਰਾਣੀ ਰੰਜਿਸ਼ ਕੋਈ ਨਹੀਂ ਕਿਸੇ ਕੀ ਕਾਰਵਾਈ ਕੀਤੀ ਜਾਂਦੀ ਹੈ ਤੁਹਾਡੇ ਨਾਲ ਅਸੀਂ ਜੋ ਹਵਾਈ ਫੇਰ ਦੀ ਧਾਰਾ ਮੰਦੀ ਆ ਉਹਦੀ ਤਹਿਤ ਪਤਾ ਸਰ ਪਤਾ ਲੱਗਾ ਕਿਹੜਾ ਵੇ ਆਪਣਾ ਯੂਜ਼ ਹੋਇਆ ਇਹ ਤੇ ਰੌਂਦ ਹੈਗੇ ਆ ਜੀ 7ਪ੍ਰਿੰਟ 65 ਕੇ ਐ ਲਿਖਿਆ ਠੀਕ ਹੈ ਜੀ ਤੇ ਸਰ ਕਿੰਨੇ ਗਾ ਰੌਂਦ ਮਿਲ ਚੁੱਕੇ ਤੁਹਾਨੂੰ ਟੋਟਲ ਇਸ ਟਾਈਮ ਚਾਰ ਖੋਲਿਆ ਜੀ ਦੋ ਮਿਸ ਹੋ ਗਏ ਤੇ ਉਹ ਜਿਹੜੇ ਵਿਅਕਤੀ ਆਏ ਸੀ ਉਹ ਮੋਟਰਸਾਈਕਲ ਤੇ ਆਏ ਸੀ ਤਾਂ ਮੋਟਰਸਾਈਕਲ ਦੀ ਪਛਾਣ ਇਹ ਵੀ ਕਿਹੜਾ ਮੋਟਰਸਾਈਕਲ ਹੈ ਮਾਰ ਕੇ ਮਾਰ ਕੇ ਬਾਰੇ ਕੋਈ ਦੱਸੋ ਠੀਕ ਹੈ ਕੋਈ ਨੰਬਰ ਮੋਟਰਸਾਈਕਲ ਦਾ ਨਹੀਂ ਨੰਬਰ ਬਾਰੇ ਕੋਈ ਠੀਕ ਹੈ ਸਰ ਠੀਕ ਹੈ ਸਰ ਥੈਂਕ ਯੂ ਜੀ